ਪਰਸੀਨੀ ਚੌਂਕ 'ਚ ਇਹਨਾਂ ਨੂੰ ਕਹਿ ਦਿਓ।
ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ ਨੇ ਜ਼ਿਲ੍ਹੇ ਦੇ ਵਿੱਚ, ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ। ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਤੇ ਉੱਤੇ ਠੱਲ ਪਾਵੀ ਜਾਵੇ। ਤਾਂ ਇਹ ਜਿਹੜੇ ਏਰੀਆਜ਼ ਹੈਗੇ ਨੇ, ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਸੀਗਾ। ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ਡ ਹੈਗੇ ਨੇ who are involved in drugs, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਹੈਗੇ ਨੇ। ਤਾਂ ਅਸੀਂ ਇਹਦੇ ਵਿੱਚ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ, ਜਿਹੜੇ ਹੁਣ ਸਰਚ ਕਰ ਰਹੇ ਨੇ। ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕੋਰਡਨ ਕਰਤਾ ਗਿਆ, ਤਾਂ ਕੱਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ। ਸੋ ਇਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹ ਅਸੀਂ ਇੱਥੇ ਸਰਚ ਕਰਾ ਰਹੇ ਨੇ।
ਸਰ, ਕਾਸੋ ਆਪਰੇਸ਼ਨ ਕਿੰਨਾ ਕੁ ਲਾਹੇਵੰਦ? ਜਦੋਂ ਓਵਰਆਲ ਸਾਰੇ ਇਲਾਕੇ 'ਚ ਇਕੱਠੀ ਸਰਚ ਹੁੰਦੀ ਆ, ਉਸ ਦਾ ਫਾਇਦਾ ਹੁੰਦਾ ਕਿ ਜਾਂ ਫਿਰ ਜਦੋਂ ਕੋਈ ਸਪੈਸੀਫਿਕ ਇਨਫੋਰਮੇਸ਼ਨ ਹੁੰਦੀ, ਉਹਦਾ ਫਾਇਦਾ ਹੁੰਦਾ?
ਦੇਖੋ, ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ। ਇਹਨਾਂ ਵਿੱਚ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ, ਇਹ ਤੁਹਾਡੀ visibility, dominance and deterrence create ਕਰਦੇ। ਜਿਹੜੀ ਸਪੈਸੀਫਿਕ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਉਹ ਕੋਵਰਟ ਆਪਰੇਸ਼ਨਸ ਵੀ ਹੁੰਦੇ ਹੈ, ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮੀਨੇਟ ਕਰਕੇ ਇੱਕ ਡੈਟਰੈਂਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਹੈ, ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨ ਐਨੀ ਕੇਸ।
ਸਰ, ਅਗਰ ਦੇਖਿਆ ਜਾਵੇ ਤਾਂ ਬਟਾਲਾ ਪੁਲਿਸ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ, ਦਰਿਆਵਾਂ ਦੀ ਧਰਤੀ ਹੈ, ਦਰਿਆ ਵੀ ਲੱਗਦੇ ਨੇ, ਸਰਹੱਦ ਵੀ ਲੱਗਦੀ ਹੈ। ਵੱਡੀ ਚੁਣੌਤੀ ਰਹਿਣ ਵਾਲੀ ਹੈ ਤੁਹਾਡੇ ਵਾਸਤੇ ਵੀ। ਕਿਸ ਤਰੀਕੇ ਨਾਲ ਇਸ ਚੁਣੌਤੀ ਨੂੰ ਕਬੂਲਿਆ ਜਾਵੇਗਾ, ਕਿਸ ਤਰੀਕੇ ਨਾਲ ਹੈਂਡਲ
ਨਹੀਂ, ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਇਹੀ ਹੈ ਕਿ ਕ੍ਰਾਈਮ ਤੇ ਉੱਤੇ ਠੱਲ ਪਾਣੀ ਹੈ, ਉਹ ਸਭ ਤੋਂ ਇੰਪੋਰਟੈਂਟ ਪ੍ਰਾਇਓਰਿਟੀ ਹੋਗੀ। ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾਂ ਪ੍ਰੀਵੈਂਟਿਵ ਜਿਹੜੇ ਮੈਜਰਸ ਹੈਗੇ ਨੇ, ਸੋ that crime ਹੋਏ ਹੀ ਨਾ, ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ, ਪੈਟਰੋਲਿੰਗ ਪ੍ਰੋਪਰਲੀ ਹੋਵੇ, ਲੋਕਾਂ ਦੀ ਸੁਣਵਾਈ ਹੋਵੇ, and then in case anything happens ਤਾਂ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟਰੇਸ ਕਰਨਾ, ਸੋ that ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ, ਉਹ ਕਾਮਯਾਬ ਨਾ ਹੋ ਸਕਣ।
ਸਰ, ਪਹਿਲਾਂ ਵੀ ਜਿਹੜੀ ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ, ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਵੀ ਕੀਤੀ ਗਈ। ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ, ਇਹ ਜੋ ਨਸ਼ਾ ਤਸਕਰ ਨੇ ਇਹਨਾਂ ਨੂੰ ਹੋਰ ਸਖਤੀ ਇਹਨਾਂ ਤੇ ਕਰਨ ਲਈ?
ਇਹਦੇ ਵਿੱਚ basically we are adopting a multi pronged strategy. ਤਾਂ ਜਿਹੜੇ ਐਕਟਿਵ ਪੈਡਲਰ ਹੈ, ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ। ਜਿਹੜੇ ਥੱਲੜੇ ਲੈਵਲ ਤੇ ਕੰਜ਼ਿਊਮਰ ਬੇਸ ਹੈ, ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਹੈ, ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਊਗਾ। ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫਰੀਜ਼ ਕਰਾਂਗੇ, ਜਿਹੜੇ ਕਮਰਸ਼ੀਅਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ।
Thank you sir.
ਠੀਕ ਹੈ ਜੀ, thank you.
ਪੰਜ ਵਜੇ ਚਾਹ ਬਣਾਈ ਹੈ ਪੰਜ ਉਹਨਾਂ ਨਾਲ ਸਾਰੀ ਕਰਾਈ ਤੇ 7 ਲੱਖ ਨੂੰ ਪੌਣੇ।
ਕੰਮ ਕਰਨ ਦੇ ਆਹ ਘਰ ਦੇਖੋ ਸੱਚ ਦੋ ਦਿਨ ਹੁੰਦੇ ਇੱਧਰ ਆਓ ਇੱਕ ਜਣਾ।
ਇਹ ਮਾਰੇ ਵੀਡੀਓ ਦੋ ਮਾਰੇ।
ਕੱਢ ਕੱਢ। ਮੈਡਮ, ਆ ਜਾਓ ਤੁਸੀਂ, ਤੁਸੀਂ ਇੱਕ ਚੱਲ ਜਾਓ ਨਾਲ।
ਵੀਡੀਓ ਹੈਡਫੋਨ ਦੇ ਮਾਰੇ।
ਉਹੀ ਆ, ਤੇਰੇ ਹੀ ਆ।
ਕੋਈ ਗੱਲ ਨਹੀਂ ਮਾਰੇ, ਕਰ ਤੇ ਲੈ ਜੀ।
ਪਰਸੀਨੀ ਚੌਂਕ ਚ ਇਹਨਾਂ ਨੂੰ ਕਹਿ ਦਿਓ। ਆ ਬੂਹਾ ਖੋਲੋ ਜੀ, ਮੇਰਾ ਬੂਹਾ ਖੋਲੋ ਜਰਾ।
ਉਹ ਕੰਮ ਤੇ ਗਏ, ਰਾਣੀ ਦਾ ਘਰ ਜੇ, ਉਹ ਘਰ ਨਹੀਂ ਹੈਗੀ, ਉਹਦਾ ਤਾਂ ਕਮਰਾ ਜੇ। ਨਹੀਂ, ਸਾਡੇ ਕੋਲ ਨਹੀਂ ਸਰ, ਉਹ ਦਰਾਣੀ ਮੇਰੀ ਕੰਮ ਤੇ ਗਈ ਦੀ ਤੇ ਉਹਦਾ ਜੇ ਕਮਰਾ। ਹਾਂਜੀ, ਇਹ ਮੇਰੀ ਸੈਲਰੀ ਜੀ ਸਰ।
ਕੋਈ ਨੀ, ਕੋਈ ਨੀ, ਕੋਈ।
ਹਾਂਜੀ। ਮੈਂ ਉੱਥੇ ਕਚਹਿਰੀ ਲੱਗੀ ਦੀ, ਮੈਂ ਜੱਜ ਸਾਹਿਬ ਦੇ ਘਰ ਹੁੰਦੀ ਆ। ਹਾਂਜੀ, ਮੇਰੇ ਸਰ ਘਰ ਗਏ ਨੇ ਚੰਡੀਗੜ੍ਹ, ਮੇਰੀ ਸੈਲਰੀ ਮੈਨੂੰ ਦੇ ਕੇ ਗਏ ਨੇ।
ਚਲਾਓ ਯਾਰ। ਇਹਦੀ ਜੇਬਾਂ ਤੋਂ ਕਰ ਮਾੜਾ ਜਿਹਾ ਅੰਦਰ ਵੇਖ ਕੇ। ਚਲੋ ਆ ਜਾ, ਤੇਰਾ ਘਰ ਵਾ। ਚਲੋ ਆ ਜਾ, ਰਹਿਣ ਦੇ, ਆ ਜਾ, ਕੋਈ ਨਹੀਂ, ਠੀਕ ਹੈ, ਇਹਦੇ ਨਹੀਂ ਹੈਗਾ ਲਿਸਟ। ਆ ਜਾ, ਆ ਜਾ, ਆ ਜਾ। ਓਏ ਘਰ ਜਾ, ਆਪਣਾ ਕੋਈ ਕੰਮ ਕਰ
ਆਪਣਾ ਇੱਧਰ।
ਹੈਗਾ ਲਿਸਟ ਨਾਲ? ਲਿਸਟ ਤਾਂ ਬਣੀ ਹੈ ਬਿਲਕੁਲ। ਸਾਰੀ ਲਿਸਟ ਹੈਗੀ।